ਅਹਾਬ ਰਾਜਾ ਤੇ ਇੱਕ ਦਿਨ ਯਹੋਸ਼ਾਪਾਤ, ਯਹੂਦਾ ਦਾ ਰਾਜਾ, ਜਦ ਇਕੱਠੇ ਹੁੰਦੇ ਆ, ਉਹਨਾਂ ਆਪਸ 'ਚ ਸਲਾਹ ਕੀਤੀ ਕਿ ਅਰਾਮੀਆਂ ਦੇ ਨਾਲ ਲੜੇ ਹੋਏ ਸਾਨੂੰ 3 ਸਾਲ ਹੋ ਗਏ ਆ ਤੇ ਸਾਡਾ ਜਿਹੜਾ ਇੱਕ ਜਗ੍ਹਾ ਵਾ, ਗਿਲਾਦ ਦੀ ਜਗ੍ਹਾ, ਉਹਨਾਂ ਕੋਲ ਆ, ਕਿਉਂ ਨਾ ਆਪਾਂ ਲੜ ਕੇ ਉਹਨਾਂ ਕੋਲੋਂ ਉਹ ਜਗ੍ਹਾ ਵਾਪਸ ਲਈਏ। ਤੇ ਅਹਾਬ ਰਾਜਾ ਨੇ ਸਹਿਮਤੀ ਜਤਾਈ, ਕਹਿੰਦਾ ਠੀਕ ਆ। ਯਹੋਸ਼ਾਪਾਤ ਉਹਨੂੰ ਕਹਿੰਦਾ, ਤੂੰ ਪਰਮੇਸ਼ਰ ਤੋਂ ਵੀ ਇੱਕ ਵਾਰ ਸਲਾਹ ਲੈ ਲਾ। ਤੇ ਉਹਨੇ ਯਹੋਵਾ ਦੇ 400 ਨਬੀਆਂ ਨੂੰ ਇਕੱਠਾ ਕੀਤਾ ਅਤੇ ਪੁੱਛਿਆ ਕਿ ਅਸੀਂ ਅਰਾਮੀਆਂ ਤੇ ਚੜ੍ਹਾਈ ਕਰੀਏ? ਉਹ ਕਹਿੰਦੇ, ਨਿਸੰਦੇਹ ਤੇਰਾ ਕਲਿਆਣ ਹੋਵੇ, ਤੂੰ ਚੜ੍ਹਾਈ ਕਰ, ਯਹੋਵਾ ਨੇ ਤੇਰੇ ਵੱਸ 'ਚ ਉਹਨਾਂ ਨੂੰ ਕਰ ਦਿੱਤਾ ਵਾ ਕਰਕੇ। ਪਰ ਯਹੋਸ਼ਾਪਾਤ ਨੂੰ ਉਹਨਾਂ 400 ਨਬੀਆਂ ਦੀ ਭਵਿੱਖਬਾਣੀ ਤੇ ਯਕੀਨ ਨਾ ਆਇਆ। ਉਹ ਕਹਿੰਦਾ, ਕੋਈ ਹੋਰ ਹੈਗਾ? ਤੇ ਅਹਾਬ ਜਿਹੜਾ ਬੜੇ ਦੁਖੀ ਜਿਹੇ ਹਿਰਦੇ ਨਾਲ ਕਹਿੰਦਾ, ਇੱਕ ਹੈ ਆ ਜਿਮਲਾ ਦਾ ਪੁੱਤਰ ਮੀਕਾਯਾਹ। ਪਰ ਕਹਿੰਦਾ ਉਹ ਬੰਦਾ ਇਹੋ ਜਿਹਾ, ਉਹਨੇ ਕਦੀ ਮੇਰੇ ਵਿਸ਼ੇ 'ਚ ਕਲਿਆਣ ਦੀ ਭਵਿੱਖਬਾਣੀ ਨਹੀਂ ਕੀਤੀ, ਮੇਰੀ ਆਸ਼ੀਸ਼ ਦੇ ਵਿਸ਼ੇ 'ਚ ਭਵਿੱਖਬਾਣੀ ਨਹੀਂ ਕੀਤੀ। ਯਹੋਸ਼ਾਪਾਤ ਕਹਿੰਦਾ, ਉਹਨੂੰ ਹੀ ਸੱਦ, ਇੱਕ ਵਾਰ ਉਹਦੇ ਤੋਂ ਵੀ ਸਲਾਹ ਲਈ ਜਾਵੇ। ਤੇ ਉਹਨੂੰ ਸੱਦਣ ਦੇ ਵਾਸਤੇ ਸਿਪਾਹੀਆਂ ਨੂੰ ਘੱਲਿਆ ਗਿਆ। ਤੇ ਜਦ ਸਿਪਾਹੀ ਉਹਨੂੰ ਲੈਣ ਦੇ ਲਈ ਗਏ, ਉਹ ਵੀ ਰਸਤੇ 'ਚ ਉਹਨਾਂ ਪੱਕੀ ਕਰਦੇ ਜਾ ਰਹੇ ਆ, ਰਾਜਾ ਦੇ ਵਿਸ਼ੇ 'ਚ ਕਲਿਆਣ ਦੀ ਭਵਿੱਖਬਾਣੀ ਕਰੀਂ, ਕੁਛ ਉਲਟਾ ਸਿੱਧਾ ਨਾ ਬੋਲ ਦੀਂ। ਪਰ ਮੀਕਾਯਾਹ ਕਹਿੰਦਾ, ਮੈਨੂੰ ਯਹੋਵਾ ਦੇ ਜੀਵਨ ਦੀ ਸ਼ਪਥ, ਜੋ ਮੈਨੂੰ ਕਹੇਗਾ ਮੈਂ ਦੱਸਾਂਗਾ। ਜਦ ਅਹਾਬ ਦੇ ਸਾਹਮਣੇ ਮੀਕਾਯਾਹ ਪਹੁੰਚਿਆ, ਉਹਨੇ ਭਵਿੱਖਬਾਣੀ ਕੀਤੀ ਜੋ ਖੁਦਾ ਨੇ ਦੱਸਿਆ ਸੀ। ਕਹਿੰਦਾ, ਮੈਂ ਚਾਹੁੰਦਾ ਕਿ ਪ੍ਰਭੂ ਤੇਰੇ ਵੱਸ 'ਚ ਅਰਾਮੀਆਂ ਨੂੰ ਕਰੇ, ਪਰ ਮੈਂ ਦੇਖ ਰਿਹਾ ਆਂ, ਮੈਨੂੰ ਸਾਰਾ ਇਸਰਾਏਲ, ਸਮਸਤ ਇਸਰਾਏਲ ਗਵਾਚੀਆਂ ਹੋਈਆਂ ਭੇਡਾਂ ਦੇ ਵਾਂਗ ਦਿਖਾਈ ਦੇ ਰਿਹਾ ਹੈ। ਯਾਨੀ ਕਿ ਉਹਦਾ ਕਹਿਣ ਦਾ ਮਤਲਬ ਬਿਨਾਂ ਚਰਵਾਹੇ ਤੋਂ। ਤੇ ਉਹ ਇਸਰਾਏਲ ਦਾ ਚਰਵਾਹਾ ਰਾਜਾ ਕੌਣ ਸੀ? ਅਹਾਬ। ਉਹਦਾ ਕਹਿਣ ਦਾ ਮਤਲਬ ਤੂੰ ਮਰੇਗਾ, ਜਾਏਗਾ ਲੇਕਿਨ ਮਰੇਗਾ। ਤੇ ਰਾਜਾ ਨੇ ਕਿਹਾ, ਦੇਖਿਆ, ਮੈਂ ਕਿਹਾ ਸੀ ਨਾ, ਇਹ ਕਦੀ ਮੇਰੇ ਹਿੱਤ ਦੀ ਭਵਿੱਖਬਾਣੀ ਨਹੀਂ ਕਰਦਾ, ਮੇਰੇ ਕਲਿਆਣ ਦੀ ਨਹੀਂ। ਇਹਨੂੰ ਫੜ ਕੇ ਕਹਿੰਦਾ ਜੇਲ੍ਹ 'ਚ ਪਾਓ ਤੇ ਇਹਨੂੰ ਕੜਵੀ ਰੋਟੀ ਦਓ ਅਤੇ ਇਹਨੂੰ ਦੁੱਖ ਤੇ ਕਸ਼ਟ ਦਓ ਜੇਲ੍ਹ ਦੇ ਵਿੱਚ। ਉਧਰ ਅਹਾਬ ਨੇ ਚੜ੍ਹਾਈ ਕੀਤੀ, ਇੱਕ ਸੈਨਿਕ ਨੇ ਤੀਰ ਮਾਰਿਆ, ਛਾਤੀ 'ਚ ਲੱਗਾ, ਖੂਨ ਵਹਿ ਕੇ ਸਾਰਾ ਜਿੱਥੇ ਪੈਰ ਰੱਖੀਦੇ ਉੱਥੇ ਆ ਗਿਆ। ਸ਼ਾਮਾਂ ਨੂੰ ਰੌਲਾ ਪੈ ਗਿਆ, ਰਾਜਾ ਮਰ ਗਿਆ। ਮੇਰੇ ਪਿਆਰਿਓ, ਸੱਚਾ ਪ੍ਰਭੂ ਦਾ ਦਾਸ ਉਹੀ ਬੋਲੇਗਾ ਜੋ ਪਰਮੇਸ਼ਵਰ ਦਾ ਵਚਨ ਉਹਨੂੰ ਕਹਿ ਰਿਹਾ, ਭਾਵੇਂ ਸਾਹਮਣੇ ਵਾਲੇ ਉਹਦੇ ਬਾਰੇ ਕੜਵਾ ਬੋਲਣ, ਉਹਨੂੰ ਕੜਵੀ ਰੋਟੀ ਦੇਣ, ਭਾਵੇਂ ਗਾਲਾਂ ਕੱਢਣ। ਮੇਰੇ ਪਿਆਰਿਓ, ਸੱਚੇ ਦਾਸਾਂ ਦੇ ਨਾਲ ਅੱਜ ਇਹੀ ਸਭ ਕੁਝ ਹੁੰਦਾ ਦਿਖਾਈ ਦੇ ਰਿਹਾ, ਜਿਹੜੇ ਸੱਚ ਬੋਲਦੇ ਆ ਤੇ ਜਿਹੜੇ ਮੂੰਹ ਦੇਖ ਕੇ ਰਾਜੇ ਦੇ ਬਸ ਤੇਰਾ ਕਲਿਆਣ ਹੀ ਕਲਿਆਣ ਹੋਣ ਵਾਲਾ ਕਰਕੇ।
ਮੈਨੂੰ ਸਮਝ ਨਹੀਂ ਆਉਂਦੀ, ਅੱਜ ਦੇ ਸੇਵਕ ਲੋਕਾਂ ਦੇ ਕਲਿਆਣ ਦੀਆਂ ਭਵਿੱਖਬਾਣੀਆਂ ਕਰਦੀਆਂ, ਤੈਨੂੰ ਘਰ ਦੇਣ ਜਾ ਰਿਹਾ, ਵਪਾਰ ਦੇਣ ਜਾ ਰਿਹਾ। ਕੀ ਤੁਹਾਨੂੰ ਯਹੋਵਾ ਉਹਨਾਂ ਦੀਆਂ ਬੁਰਾਈਆਂ ਨਹੀਂ ਦਿਖਾਉਂਦਾ? ਕਿੱਥੇ ਤੂੰ ਕਿਹਦੇ ਨਾਲ ਬੇਈਮਾਨੀ ਕੀਤੀ ਆ? ਕਿੱਥੇ ਤੂੰ ਲਾਲਚ ਕਰਕੇ ਲੋਕਾਂ ਨੂੰ ਠੱਗਿਆ ਆ? ਕੀ ਪਰਮੇਸ਼ਰ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਪਰ ਮੇਰੇ ਪਿਆਰਿਓ, ਇਹ ਪਰਮੇਸ਼ਰ ਵੱਲੋਂ ਨਹੀਂ, ਇਹ ਲੋਕਾਂ ਨੂੰ ਖੁਸ਼ ਕਰਨ ਦੇ ਲਈ ਉਹਨਾਂ 400 ਨਬੀਆਂ ਵਾਂਗੂ ਕਿ ਬਸ ਰਾਜਾ ਦੇ ਕਲਿਆਣ ਦੀ ਭਵਿੱਖਬਾਣੀ ਕਰੋ, ਕਿਤੇ ਰਾਜਾ ਦੀ ਦ੍ਰਿਸ਼ਟੀ 'ਚ ਅਸੀਂ ਗਲਤ ਨਾ ਠਹਿਰ ਜਾਈਏ।